ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ, ਤੁਸੀਂ ਦੇਖ ਰਹੇ ਹੋ ਪੜਚੋਲ ਔਰ ਇਸ ਵਕਤ ਅਸੀਂ ਖੜੇ ਹਾਂ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਪਹਿਲਗਾਮ 'ਚ ਹੋਏ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਨਾਲ ਸਬੰਧ ਕਾਫੀ ਵਿਗੜ ਗਏ ਸਨ, ਜਿਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਨਾਲ ਸਖਤੀ ਵਰਤਦਿਆਂ ਅਟਾਰੀ ਵਾਹਗਾ ਬਾਰਡਰ ਨੂੰ ਵੀ ਬੰਦ ਕੀਤਾ ਸੀ ਅਤੇ ਏਅਰ ਸਪੇਸ ਵੀ ਬੰਦ ਕਰ ਦਿੱਤੀ ਸੀ ਅਤੇ ਸਿੰਧੂ ਜਲ ਸਮਝੌਤੇ ਨੂੰ ਵੀ ਰੱਦ ਕਰ ਦਿੱਤਾ ਸੀ। ਪਰ ਕਰਤਾਰਪੁਰ ਸਾਹਿਬ ਦੀ ਯਾਤਰਾ ਨਿਰੰਤਰ ਜਾਰੀ ਹੈ ਉਸ ਦਿਨ ਤੋਂ ਬਾਅਦ ਔਰ ਸੰਗਤਾਂ ਵੀ ਇਸ ਗੱਲ ਦਾ ਸਵਾਗਤ ਕਰ ਰਹੀਆਂ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੋਂ, ਜਿੱਥੇ ਕਿ ਇਹ ਯਾਤਰਾ ਜਾਂਦੀ ਹੈ ਔਰ ਸਵੇਰੇ ਯਾਤਰਾ 9 ਵਜੇ ਤਕਰੀਬਨ ਜਾਂਦੀ ਹੈ ਔਰ ਸ਼ਾਮ 5 ਵਜੇ ਤੱਕ ਇਹ ਯਾਤਰਾ ਜਾਰੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ 22 ਅਪ੍ਰੈਲ ਦੇ ਹਮਲੇ ਤੋਂ ਬਾਅਦ ਨਿਰੰਤਰ ਯਾਤਰਾ ਜਿਹੜੀ ਆ ਉਹ ਜਾਰੀ ਹੈ। ਹਾਂ, ਇਹ ਜ਼ਰੂਰ ਹੈ ਕਿ ਯਾਤਰਾ ਕੁਛ ਘਟੀ ਹੈ, ਪਰ ਇਸ ਦਾ ਕਾਰਨ ਭਾਰਤ ਪਾਕਿਸਤਾਨ ਨਾਲ ਜਿੱਥੇ ਵਿਗੜੇ ਸਬੰਧ ਹੋ ਸਕਦੇ ਨੇ, ਉੱਥੇ ਹੀ ਹਮੇਸ਼ਾ ਇਹਨਾਂ ਮਹੀਨਿਆਂ ਦੇ ਵਿੱਚ ਯਾਤਰਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਘਟ ਜਾਂਦੀ ਹੈ, ਕਿਉਂਕਿ ਪੰਜਾਬ ਦਾ ਕਿਸਾਨ ਆਪਣੀ ਫਸਲਬਾੜੀ ਸਾਂਭਣ ਦੇ ਵਿੱਚ ਵਿਅਸਤ ਹੁੰਦਾ ਔਰ ਇਸ ਕਰਕੇ ਯਾਤਰੀ ਯਾਤਰਾ ਘੱਟ ਕਰਦੇ ਨੇ। ਯਾਤਰਾ ਇਸ ਕਰਕੇ ਵੀ ਘੱਟ ਹੈ ਕਿ ਕਿਉਂਕਿ ਗਰਮੀ ਦਾ ਮਹੀਨਾ ਔਰ ਇਹਨਾਂ ਮਹੀਨਿਆਂ ਦੇ ਵਿੱਚ ਅਕਸਰ ਹੀ ਵੇਖਿਆ ਜਾਂਦਾ ਕਿ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੀ ਯਾਤਰਾ ਘਟ ਜਾਂਦੀ ਹੈ। ਔਰ ਅੱਜ ਵੀ ਜਿਹੜੀ ਯਾਤਰਾ ਉਹ ਕਾਫੀ ਯਾਤਰਾ ਗਈ ਹੈ। ਯਾਤਰੀਆਂ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ ਯਾਤਰੀ। ਕੀ ਲੱਗਿਆ?
ਤੇ ਆਪਣੇ ਜਨਮ ਤੋਂ ਬਾਅਦ ਜੋ ਖੁਸ਼ੀ ਸੀ, ਇਹ 78 ਸਾਲਾਂ ਬਾਅਦ ਅੱਜ ਵੇਖੀ। 6.5 ਸਾਲ ਦਾ ਸੀ ਜਦੋਂ ਮੈਂ ਵਾਪਸ ਆ ਗਿਆ ਸੀ, ਇੰਡੀਆ 'ਚ ਆ ਗਿਆ। ਉਹਦੇ ਬਾਅਦ 78 ਸਾਲਾਂ ਬਾਅਦ ਅੱਜ 84.5 ਸਾਲ ਦੀ ਉਮਰ ਦੇ ਵਿੱਚ ਆਪਣੀ ਜਨਮ ਭੂਮੀ ਮਾਲਕ ਦਾ ਦਰਸ਼ਨ।
ਭਾਰਤ ਪਾਕਿਸਤਾਨ ਨਾਲ ਸਬੰਧ ਵਿਗੜੇ ਹੋਏ ਨੇ, ਕਿਵੇਂ ਵੇਖਦੇ ਹੋ? ਕੋਈ ਤਰ੍ਹਾਂ ਦਾ ਕੋਈ ਮਾਹੌਲ ਸਹਿਮ ਵਾਲਾ ਸੀਗਾ ਉੱਥੇ?
ਨਹੀਂ, ਉਹ ਪਰਮਾਤਮਾ ਸਭ ਕੁਝ ਠੀਕ ਰੱਖੇਗਾ, ਸਭ ਵਿੱਚ ਸ਼ਾਂਤੀ ਰਹੇਗੀ, ਸੁੱਖ ਮਿਲੇਗਾ, ਸੁੱਖ ਮਿਲਣਾ ਹੀ ਚਾਹੀਦਾ, ਸਭ ਨੂੰ ਸੁੱਖ ਮਿਲਣਾ ਚਾਹੀਦਾ।
ਔਰ ਜਿਹੜੇ ਯਾਤਰੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਖੁਸ਼ੀ ਨਾਲ ਜਾਣਾ ਚਾਹੀਦਾ।
ਜਾਣਾ ਚਾਹੀਦਾ।
ਜਾਣਾ ਚਾਹੀਦਾ।
ਬਿਨਾਂ ਕਿਸੇ ਡਰ ਤੋਂ?
ਕੋਈ ਡਰ ਨਹੀਂ, ਪਰਮਾਤਮਾ ਆਪੇ ਖੜਨ ਵਾਲਾ, ਸੁੱਖ ਹੈ, ਕੋਈ ਗੱਲ ਨਹੀਂ।
ਕੀ ਅਰਦਾਸ ਬੇਨਤੀ ਕੀਤੀ ਫਿਰ ਅੱਜ?
ਸੱਚੇ ਪਾਤਸ਼ਾਹ, ਜੋ ਵੀ ਸ਼ਰਧਾ ਰੱਖੇ ਤੇਰੇ ਦਰਸ਼ਨ ਕਰਨ ਦੀ, ਵੀ ਖੁੱਲ੍ਹੇ ਦਰਸ਼ਨ ਦੀਦਾਰੇ ਦੇ, ਆਪੇ ਸੱਦ, ਆਪੇ ਤੁਰ ਕੇ ਆਵੇ।
ਬਹੁਤ ਅੱਛੀ ਗੱਲ, ਬਹੁਤ ਅੱਛੀ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਰੂਬਲਪ੍ਰੀਤ ਕੌਰ।
ਕਿੱਥੋਂ ਆਏ ਹੋ ਜੀ?
ਅਸੀਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ।
ਹਾਂਜੀ।
ਯਾਤਰਾ ਪਹਿਲੀ ਵਾਰੀ ਕਰਕੇ ਆਏ ਹੋ?
ਹਾਂਜੀ, ਪਹਿਲੀ ਵਾਰੀ ਕੀਤੀ ਹੈ।
ਕਿਵੇਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਸੀਗਾ ਤੇ ਬਹੁਤ ਵਧੀਆ ਲੱਗਾ ਬਾਬਾ ਜੀ ਦੇ ਦਰਸ਼ਨ ਕਰਕੇ।
ਹਾਂਜੀ।
ਤੇ ਕਿਸੇ ਕਿਸਮ ਦਾ ਮਨ ਦੇ ਵਿੱਚ ਕੋਈ ਡਰ?
ਨਹੀਂ, ਨਹੀਂ, ਉੱਥੇ ਜਾ ਕੇ ਕੋਈ ਡਰ ਨਹੀਂ, ਕੋਈ ਏਦਾਂ ਦਾ ਨਹੀਂ ਹੈ ਕਿ ਕੋਈ ਲੜਾਈ ਵਾਲੀ ਗੱਲਬਾਤ, ਕੁਛ ਨਹੀਂ ਹੈ, ਬਹੁਤ ਵਧੀਆ ਹੈ ਸਭ।
ਇਹ ਜਿਹੜਾ ਚੈਨਲਾਂ ਤੇ ਚੱਲਦਾ, ਇਹ ਕਿਉਂ ਚੱਲਦਾ ਫਿਰ, ਮੈਨੂੰ ਦੱਸ ਸਕਦੇ ਹੋ?
ਇਹ ਤੇ ਸਭ ਐਵੇਂ ਹੀ ਆ, ਪਰ ਉੱਥੇ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਪੂਰੀ ਸ਼ਾਂਤੀ ਆ ਤੇ ਸਾਰੀ ਸੰਗਤ ਦਰਸ਼ਨ ਕਰਨ ਜਾ ਸਕਦੀ ਆ ਆਰਾਮ ਨਾਲ।
ਔਰ ਤੁਸੀਂ ਕੀ ਅਰਦਾਸ ਬੇਨਤੀ ਕੀਤੀ, ਅੱਜ ਗਏ ਹੋ ਉੱਥੇ?
ਹਾਂਜੀ, ਮੈਂ ਅਰਦਾਸ ਬੇਨਤੀ ਇਹੀ ਕੀਤੀ ਹੈ ਕਿ ਸਰਬੱਤ ਦਾ ਭਲਾ ਮੰਗਿਆ। ਹਾਂਜੀ, ਹਾਂਜੀ।
ਤੇ ਜਿਹੜੀ ਯਾਤਰਾ ਸੰਗਤ ਕਰਨੀ ਚਾਹੁੰਦੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਉਹਨਾਂ ਵਾਸਤੇ ਇਹੀ ਆ ਕਿ ਜਿਹੜੀ ਸੰਗਤ ਆ, ਉਹ ਸਭ ਜਾ ਸਕਦੀ ਆ, ਬਹੁਤ ਸ਼ਾਂਤੀ ਆ ਉੱਥੇ, ਕੋਈ ਡਰ ਵਾਲਾ, ਕੋਈ ਲੜਾਈ ਵਾਲਾ ਕੋਈ ਮਾਹੌਲ ਨਹੀਂ ਹੈਗਾ।
ਸਰਕਾਰਾਂ ਨੇ ਯਾਤਰਾ ਨੂੰ ਖੁੱਲ੍ਹਾ ਰੱਖਿਆ, ਇਹਨੂੰ ਕਿਵੇਂ ਵੇਖਦੇ ਹੋ?
ਇਹ ਬਹੁਤ ਵਧੀਆ ਗੱਲ ਹੈ ਕਿ ਯਾਤਰਾ ਨੂੰ ਖੁੱਲ੍ਹਾ ਰੱਖਿਆ ਹੈ, ਮਤਲਬ ਬਾਬਾ ਜੀ ਦੇ ਦਰਸ਼ਨ ਕਰਨ ਸਾਰੀ ਸੰਗਤ ਜਾ ਸਕਦੀ ਆ।
ਸੋ ਇਹ ਬਹੁਤ ਅੱਛੀ ਗੱਲ ਹੈ, ਉਹਨਾਂ ਨੇ ਕਿਹਾ ਕਿ ਯਾਤਰਾ ਨੂੰ ਖੁੱਲ੍ਹਾ ਰੱਖਿਆ, ਸਰਕਾਰਾਂ ਦਾ ਵਧੀਆ ਫੈਸਲਾ। ਔਰ ਇਹਨਾਂ ਨੇ ਇਹ ਗੱਲ ਕਿਹਾ ਕਿ ਡਰ ਵਾਲਾ ਕੋਈ ਮਾਹੌਲ ਨਹੀਂ, ਸਭ ਨੂੰ ਜਾਣਾ ਚਾਹੀਦਾ ਔਰ ਕਰਤਾਰਪੁਰ ਸਾਹਿਬ ਦੀ ਯਾਤਰਾ ਕਰਨੀ ਚਾਹੀਦੀ ਹੈ। ਸਾਡੇ ਨਾਲ ਕੁਝ ਯਾਤਰੀ ਜਿਹੜੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਕੇ ਆਏ ਆ, ਉਹਨਾਂ ਤੋਂ ਹੀ ਜਾਣਦੇ ਹਾਂ ਕਿ ਇਹ ਜਾ ਕੇ ਆਏ ਹੋ।
ਬਹੁਤ ਵਧੀਆ ਹੈ ਦਰਸ਼ਨ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛੇ ਦਰਸ਼ਨ ਹੋਏ ਹੈ, ਕੋਈ ਤਕਲੀਫ ਵਾਲੀ ਗੱਲ ਨਹੀਂ ਹੈ। ਔਰ ਮੇਰੇ ਹਿਸਾਬ ਨਾਲ ਕਿ ਸੰਗਤ ਨੂੰ ਜਾਣਾ ਚਾਹੀਦਾ, ਕੋਈ ਪਰੇਸ਼ਾਨੀ ਨਹੀਂ ਹੋਈ ਹੈ, ਕੋਈ ਦਿੱਕਤ ਨਹੀਂ ਆਈ ਹੈ ਸਾਨੂੰ, ਔਰ ਬਹੁਤ ਅੱਛੇ ਦਰਸ਼ਨ ਹੋਏ ਬਾਬਾ ਜੀ ਦੇ। ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਇੰਦੌਰ ਆਇਆ।
ਇੰਦੌਰ ਤੋਂ ਆਏ ਹੋ।
ਹਾਂਜੀ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰ ਆਇਆ।
ਕੋਈ ਤੁਹਾਨੂੰ ਲੱਗਾ ਕਿ ਜਿਹੜਾ ਮਾਹੌਲ ਚੱਲਦਾ ਪਿਆ,
ਨਹੀਂ, ਏਦਾਂ ਦੀ ਕੋਈ ਤਕਲੀਫ ਨਹੀਂ, ਕੋਈ ਅਸਰ ਨਹੀਂ ਹੈ। ਪਬਲਿਕ ਨੂੰ ਆਣਾ ਚਾਹੀਦਾ, ਯਾਤਰਾ ਹੈ ਬਾਬਾ ਜੀ ਦੀ, ਯਾਤਰਾ ਪੂਰੀ ਕਰਨੀ ਚਾਹੀਦੀ, ਕੋਈ ਏਕਨ ਦਾ ਕੋਈ ਫਰਕ ਨਹੀਂ ਪਿਆ। ਬਾਕੀ ਇਹ ਹੈ ਕਿ ਪਹਿਲੇ ਤੋਂ ਘੱਟ ਹੋ ਗਏ। ਹਾਂਜੀ।
ਇਸ ਦਾ ਕਾਰਨ ਕੀ ਹੈ?
ਇਹ ਉਹ ਜੋ ਹੈ ਹਮਲਾ, ਉਹਦਾ ਕਾਰਨ।
ਉਸਦਾ ਅਸਰ ਹੈ।
ਹਾਂਜੀ।
ਤੇ ਇਹ ਦੱਸੋ ਕਿ ਇਹ ਕਿਸੇ ਤਰ੍ਹਾਂ ਦੀ ਤੁਹਾਨੂੰ ਪਰੇਸ਼ਾਨੀ ਤਾਂ ਨਹੀਂ, ਤੁਸੀਂ ਜਾ ਕੇ ਆਏ ਹੋ?
1 ਰੁਪਏ ਦੀ ਪਰੇਸ਼ਾਨੀ।
ਕੋਈ ਮਨ ਦੇ ਵਿੱਚ ਡਰ ਹੈ ਥੋੜ੍ਹਾ ਬਹੁਤ?
ਨਹੀਂ, ਡਰ ਤਾਂ ਰਹਿੰਦਾ ਹੀ ਹੈ, ਇਹ ਚੀਜ਼ ਤੁਸੀਂ ਵੀ ਸਮਝਦੇ, ਡਰ ਰਹਿੰਦਾ, ਬਾਕੀ ਕੋਈ ਪਰੇਸ਼ਾਨੀ ਨਹੀਂ ਆਈ ਸਾਨੂੰ।
ਤੇ ਜਿਹੜੇ ਯਾਤਰੀ ਜਾਣਾ ਚਾਹੁੰਦੇ ਹੋ?
ਹਾਂ, ਬਿਲਕੁਲ ਜਾਏ, ਬਿਲਕੁਲ ਬਾਬਾ ਜੀ ਦੇ ਦਰਸ਼ਨ ਕਰੇ, ਬਿਲਕੁਲ ਜਾਏ, ਕੋਈ ਪਰੇਸ਼ਾਨੀ ਨਹੀਂ।
ਸਰਕਾਰਾਂ ਨੇ ਯਾਤਰਾ ਨੂੰ ਚਾਲੂ ਰੱਖਿਆ ਵਾ।
ਹਾਂਜੀ।
ਔਰ ਬਾਕੀ ਤਕਰੀਬਨ ਸਬੰਧ ਪਾਕਿਸਤਾਨ ਨਾਲ ਵਿਗੜੇ ਹੋਏ ਆ, ਸਭ ਬੰਦ ਕਰਤਾ। ਕਰਤਾਰਪੁਰ ਸਾਹਿਬ ਦੀ ਯਾਤਰਾ ਖੁੱਲ੍ਹੀ ਹੈ, ਕਿਵੇਂ ਵੇਖਦੇ ਹੋ?
ਇਹ ਬਹੁਤ ਅੱਛੀ ਗੱਲ ਹੈ, ਖੁੱਲ੍ਹੀ ਹੋਈ ਹੈ, ਔਰ ਸੰਗਤਾਂ ਨੂੰ ਜਾਣਾ ਚਾਹੀਦਾ।
ਜਾਣਾ ਚਾਹੀਦਾ। ਤੇ ਅੱਛਾ ਲੱਗਾ ਤੁਹਾਨੂੰ ਜਾ ਕੇ?
ਬਹੁਤ ਅੱਛਾ ਲੱਗਾ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ।
ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਤਾਂ ਨਹੀਂ?
ਨਹੀਂ।
ਦਰਸ਼ਨ ਅੱਛੇ ਹੋਏ?
ਬਹੁਤ ਅੱਛੇ।
ਬਹੁਤ ਅੱਛੇ ਦਰਸ਼ਨ।
ਤੁਹਾਡਾ ਕੀ ਨਾਮ?
ਨਵਨੀਤ।
ਦਰਸ਼ਨ ਕਿੱਦਾਂ ਦੇ ਹੋਏ ਪੁੱਤਰ?
अच्छे। हाँ।
ਔਰ ਕਿਆ ਵਹਾਂ ਉੱਥੇ ਮਾਰਕੀਟ 'ਚ ਗਏ ਤੁਸੀਂ?
हाँ।
ਕੁਝ ਖਰੀਦ ਕੇ ਲਿਆਂਦਾ?
नहीं।
ਜਿਹੜੇ ਉੱਥੋਂ ਦੇ ਲੋਕ ਨੇ, ਉਹਨਾਂ ਦਾ ਬਿਹੇਵੀਅਰ ਕਿੱਦਾਂ ਤੁਹਾਡੇ ਨਾਲ?
बहुत अच्छा था।
ਬਹੁਤ ਅੱਛਾ ਥਾ।
हाँ।
ਜੋ ਸੰਗਤ ਜਾਣਾ ਚਾਹਤੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
कि वो भी जाए वहाँ पर। हाँ।
ਸੋ ਹੋਰ ਯਾਤਰੀ ਜਿਹੜੇ ਕਰਤਾਰਪੁਰ ਸਾਹਿਬ ਦੀ ਯਾਤਰਾ ਕਰਕੇ ਆਏ ਨੇ, ਸਾਡੇ ਨਾਲ ਨੇ ਔਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਸਿੰਘ।
ਕਿੱਥੋਂ ਆਏ ਹੋ ਜੀ?
ਪਿੰਡ ਮਾਜਰੀ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ। ਯਾਤਰਾ ਕਰਕੇ ਆਏ, ਕਿਵੇਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਮਾਹੌਲ ਸੀ, ਬਹੁਤ ਵਧੀਆ ਸ਼ਾਂਤੀਪੂਰਵਕ ਰਿਹਾ।
ਸ਼ਾਂਤੀਪੂਰਵਕ ਰਿਹਾ।
ਹਾਂ।
ਜਿਹੜੀ ਯਾਤਰਾ ਕਰਤਾਰਪੁਰ ਸਾਹਿਬ ਦੀ ਸਿਰਫ ਖੁੱਲ੍ਹੀ ਹੈ, ਬਾਕੀ ਤਕਰੀਬਨ ਪਾਕਿਸਤਾਨ ਨਾਲ ਸੰਬੰਧ ਤੋੜੇ ਹੋਏ ਨੇ ਭਾਰਤ ਨੇ, ਇਹਨੂੰ ਕਿਵੇਂ ਵੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਆਪਣੀ ਸਰਕਾਰ ਦਾ ਵੀ ਬੜਾ ਵਧੀਆ ਫੈਸਲਾ ਹੈ, ਕਿਉਂਕਿ ਜਿਹਦੇ ਨਾਲ ਜਿਹੜੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਕੋਈ ਠੇਸ ਨਹੀਂ ਪਹੁੰਚੀ।
ਸਿਆਸਤ ਤੋਂ ਪਰੇ ਰੱਖਿਆ।
ਹਾਂਜੀ, ਹਾਂਜੀ।
ਕੁਝ ਲੋਕ ਡਰ ਦਾ ਮਾਹੌਲ ਆ ਔਰ ਨਹੀਂ, ਘੱਟ ਯਾਤਰਾ ਜਾ ਰਹੀ ਹੈ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਜਿਹੜੇ ਜਾਣਾ ਚਾਹੁੰਦੇ ਨੇ ਉਹਨਾਂ ਬਾਰੇ?
ਉਹਨਾਂ ਬਾਰੇ ਤਾਂ ਇਹੀ ਕਹਿੰਦੇ ਆ ਵੀ ਕੋਈ ਡਰ ਵਾਲੀ ਗੱਲ ਨਹੀਂ ਹੈਗੀ, ਆਮ ਵਾਂਗੂ ਹੀ ਕੰਮ ਹੈਗਾ, ਕੋਈ ਕਿਸੇ ਕਿਸਮ ਦੀ ਦਿੱਕਤ ਵਾਲੀ ਕੋਈ ਗੱਲ ਨਹੀਂ।
ਕੋਈ ਕਿਸਮ ਦੀ ਦਿੱਕਤ ਵਾਲੀ ਕੋਈ ਗੱਲ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਹਰਪ੍ਰੀਤ ਕੌਰ।
ਜਾ ਕੇ ਆਏ ਹੋ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਕਿੱਦਾਂ ਦਾ ਮਾਹੌਲ?
ਬਹੁਤ ਵਧੀਆ, ਫਰੈਂਡਲੀ ਬਿਹੇਵੀਅਰ ਸੀ ਉਹਨਾਂ ਦਾ, ਬਹੁਤ ਵਧੀਆ ਸੀ।
ਜਦੋਂ ਤੁਸੀਂ ਗਏ ਹੋ, ਤੁਹਾਡੇ ਮਨ ਦੇ ਵਿੱਚ ਕੋਈ ਸੀਗਾ ਕਿ ਪਾਕਿਸਤਾਨ ਨਾਲ ਸੰਬੰਧ ਨਹੀਂ ਠੀਕ ਤੇ ਮੈਂ ਜਾਵਾਂ ਜਾਂ ਨਾ ਜਾਵਾਂ?
ਹਾਂਜੀ, ਪਹਿਲਾਂ ਡਰ ਸੀਗਾ, ਬਟ ਜਦੋਂ ਅਸੀਂ ਉੱਥੇ ਗਏ ਆ ਤਾਂ ਸਾਨੂੰ ਬਹੁਤ ਵਧੀਆ ਲੱਗਿਆ, ਉਹਨਾਂ ਦਾ ਬਿਹੇਵੀਅਰ ਬਹੁਤ ਵਧੀਆ ਸੀ, ਸਾਰਾ ਕੁਝ ਬਿਲਕੁਲ ਸੇਫ ਲੱਗਿਆ ਜਾ ਕੇ।
ਜਿਹੜਾ ਮੀਡੀਆ ਦੇ ਉੱਤੇ ਹੋਰ ਖਬਰਾਂ ਚੱਲਦੀਆਂ ਨੇ ਕਿ ਮਾਹੌਲ ਵਿਗੜ ਚੁੱਕਾ ਹੈ, ਕਰਤਾਰਪੁਰ ਸਾਹਿਬ ਦੀ ਯਾਤਰਾ ਨੂੰ ਜਿਹੜੀ ਹੈ ਉਹ ਕਿਉਂ?
ਨਹੀਂ, ਮੇਰੇ ਹਿਸਾਬ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਉੱਥੇ ਦਾ ਕੋਈ ਫਰਕ ਹੀ ਨਹੀਂ ਹੈਗਾ ਇਸ ਚੀਜ਼ ਦਾ, ਇਸ ਮਾਹੌਲ ਦਾ ਉਹਦੇ ਤੇ ਕੋਈ ਅਸਰ ਨਹੀਂ ਹੈਗਾ, ਸਾਰਾ ਕੁਝ ਠੀਕ ਹੈ, ਸੇਫ ਹੈ।
ਜਿਹੜਾ ਜਾਣਾ ਚਾਹੁੰਦਾ ਜਾਣ।
ਹਾਂਜੀ, ਉਹ ਜਾਣ।
ਠੀਕ। ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ ਜੀ। ਵੈਸੇ ਡਰ ਸੀਗਾ ਮਨ ਵਿੱਚ ਲੋਕਾਂ ਦੇ ਅਫਵਾਹਾਂ ਤੋਂ, ਅਸੀਂ ਵੀ ਖੁਦ ਡਰਦੇ ਸੀ, ਪਰ ਇੱਥੇ ਆ ਕੇ ਸਾਰਾ ਡਰ ਉਤਰ ਗਿਆ ਵੀ ਆਓ ਸਾਰੇ, ਕੋਈ ਇਹੋ ਜਿਹੇ ਮਾਹੌਲ ਵਾਲੀ ਗੱਲ ਹੀ ਨਹੀਂ ਹੈ।
ਜਿਹੜਾ ਜਾਣਾ ਚਾਹੁੰਦਾ ਉਹ ਜਾਵੇ।
ਜਾਵੇ।
ਔਰ ਉਹਨਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਦਾ ਕਹਿਣਾ ਕਿ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਜਾ ਕੇ ਆਏ ਹੋ ਕਰਤਾਰਪੁਰ ਸਾਹਿਬ?
ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਜੀ, ਜੀ।
ਕਿਵੇਂ ਯਾਤਰਾ ਰਹੀ?
ਬਹੁਤ ਵਧੀਆ ਯਾਤਰਾ ਜੀ, ਬਾਕੀ ਐਵੇਂ ਕੋਈ ਡਰ ਵਾਲੀ ਗੱਲ ਨਹੀਂ ਹੈਗੀ ਤੇ ਕੋਈ ਗੱਲਬਾਤ ਨਹੀਂ ਆ, ਬੜੀ ਰਿਸਪੈਕਟ ਕਰਦੇ ਨੇ, ਬੜੀ ਵਧੀਆ ਖੁੱਲ੍ਹੀ ਯਾਤਰਾ ਹੈ।
ਬਹੁਤ ਸਾਰਾ ਮੀਡੀਆ ਦੇ ਉੱਤੇ ਖਬਰਾਂ ਚੱਲਦੀਆਂ ਨੇ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਹੀਂ, ਵੇਖੋ, ਐਵੇਂ ਨਹੀਂ ਕਹਿਣਾ ਚਾਹੀਦਾ, ਗਲਤ ਨਹੀਂ ਕਹਿਣਾ ਚਾਹੀਦਾ। ਇਹ ਜੋ ਨੈਸ਼ਨਲ ਮੀਡੀਆ ਆ, ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ। ਅਸੀਂ ਤੇ ਇਹੋ ਗੁਜ਼ਾਰਿਸ਼ ਕਰਦੇ ਹਾਂ, ਮੋਦੀ ਸਾਹਿਬ ਨੂੰ ਆਪਾਂ ਗੁਜ਼ਾਰਿਸ਼ ਕਰਦੇ ਹਾਂ, ਬਿਲਕੁਲ ਏਕਤਾ ਚਾਹੀਦੀ ਆ ਤੇ ਬਹੁਤ ਵਧੀਆ ਸਾਨੂੰ ਪਿਆਰ ਮਿਲਦਾ ਪਾਕਿਸਤਾਨ ਤੋਂ, ਉੱਥੋਂ ਕੋਈ ਗੱਲਬਾਤ ਨਹੀਂ ਹੈਗੀ ਆ।
ਯਾਤਰਾ ਜਾਰੀ ਰੱਖੀ ਹੈ ਭਾਰਤ ਸਰਕਾਰ ਨੇ, ਇਹ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਬੜਾ ਵਧੀਆ ਫੈਸਲਾ ਜੇ ਯਾਤਰਾ ਜਾਰੀ ਰੱਖੀ ਹੈ ਤੇ ਬੜਾ ਵਧੀਆ ਫੈਸਲਾ ਹੈ, ਅਸੀਂ ਸ਼ਲਾਘਾ ਕਰਦੇ ਹਾਂ ਇਹਦਾ, ਸ਼ਲਾਘਾ ਕਰਦੇ ਹਾਂ ਜੀ ਅਸੀਂ।
ਜਿਹੜੇ ਯਾਤਰੀ ਜਾਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਵੀ ਜਾਓ, ਖੁੱਲ੍ਹੇ ਦਿਲ ਨਾਲ ਜਾਓ, ਕੋਈ ਡਰ ਵਾਲੀ ਗੱਲ ਨਹੀਂ ਹੈਗੀ ਕੋਈ ਵੀ।
ਜਿਹੜੀ ਯਾਤਰਾ ਘਟੀ ਹੈ ਥੋੜ੍ਹੀ ਜਿਹੀ, ਉਹਦੇ ਬਾਰੇ?
ਹਾਂ, ਥੋੜ੍ਹੀ ਜਿਹੀ ਘਟੀ ਆ। ਇਹੋ ਲੜਾਈ ਦੇ ਮਾਹੌਲ ਦਾ ਡਰ ਪਾ ਕੇ ਨੈਸ਼ਨਲ ਮੀਡੀਆ ਨੇ ਜ਼ਿਆਦਾ ਫੈਲਾਤਾ ਆ, ਇਸੇ ਕਰਕੇ ਥੋੜ੍ਹੀ ਯਾਤਰਾ ਘਟ ਗਈ ਆ। ਅੱਜ ਵੀ ਥੋੜ੍ਹੇ ਯਾਤਰੂ ਗਏ ਨੇ ਤੇ ਵੱਧ ਤੋਂ ਵੱਧ ਅਸੀਂ ਅਪੀਲ ਕਰਦੇ ਹਾਂ ਜਨਤਾ ਨੂੰ ਵੀ ਇਹੋ ਜਿਹਾ ਡਰ ਕੋਈ ਨਹੀਂ ਹੈਗਾ ਤੇ ਆਪਣੇ ਖੁੱਲ੍ਹੇ ਦਿਲ ਨਾਲ ਜਾਓ। ਬਹੁਤ ਵਧੀਆ ਯਾਤਰਾ ਹੋ ਰਹੀ, ਬਹੁਤ ਵਧੀਆ।
ਧੰਨਵਾਦ। ਪਹਿਲਾਂ ਵੀ ਇਹਨਾਂ ਦਿਨਾਂ ਦੇ ਵਿੱਚ ਯਾਤਰਾ ਜਿਹੜੀ ਆ ਉਹ ਘਟ ਜਾਂਦੀ ਹੁੰਦੀ ਸੀ ਔਰ ਇਹਨਾਂ ਦਿਨਾਂ ਦੇ ਵਿੱਚ ਯਾਤਰਾ ਦੋ ਕਾਰਨਾਂ ਕਰਕੇ ਘੱਟ ਨੇ। ਇੱਕ ਤਾਂ ਜਿਹੜੇ ਕਿਸਾਨ ਨੇ ਉਹ ਆਪਣੀ ਵਾਢੀ ਕਰਦੇ ਆ, ਆਪਣੀ ਫਸਲ ਸੰਭਾਲਦੇ ਆ, ਔਰ ਦੂਸਰਾ ਇਹਨਾਂ ਦਿਨਾਂ ਦੇ ਵਿੱਚ ਗਰਮੀ ਬੜੀ ਹੁੰਦੀ ਆ। ਇਹ 2-3 ਮਹੀਨੇ ਜਿਹੜੀ ਯਾਤਰਾ ਅਕਸਰ ਹੀ 2019 ਤੋਂ ਦੇਖਦੇ ਆਏ ਹਾਂ ਕਿ ਅਪ੍ਰੈਲ, ਮਈ, ਜੂਨ, ਇਹ 3-4 ਮਹੀਨੇ ਯਾਤਰਾ ਹਮੇਸ਼ਾ ਹੀ ਘਟ ਜਾਂਦੀ ਹੈ। ਪਰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਅਸਰ ਪਾਕਿਸਤਾਨ ਨਾਲ ਵਿਗੜੇ ਸਬੰਧਾਂ ਦਾ ਵੀ ਇਸ ਵਕਤ ਯਾਤਰਾ ਦੇ ਉੱਤੇ ਹੈਗਾ। ਔਰ ਯਾਤਰੀ ਜਿਹੜੇ ਆ, ਰਜਿਸਟਰੇਸ਼ਨ ਜਿੱਥੇ ਵੱਧ ਕਰਾ ਰਹੇ ਨੇ, 400-500 ਦੇ ਕਰੀਬ ਰਜਿਸਟਰੇਸ਼ਨ ਹੁੰਦੀ ਹੈ, ਉਹ ਜਾ ਜਿਹੜੇ ਆ ਉਹ ਬਹੁਤ ਘੱਟ ਗਿਣਤੀ ਦੇ ਵਿੱਚ ਰਹੇ ਨੇ। ਥੋੜ੍ਹਾ ਬਹੁਤਾ ਅਸਰ ਜਿਹੜਾ ਉਹ ਜ਼ਰੂਰ ਭਾਰਤ ਪਾਕ ਸਬੰਧਾਂ ਦੇ ਕਰਕੇ ਇਸ ਯਾਤਰਾ ਤੇ ਵੀ ਪੈ ਰਿਹਾ ਹੈ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕਵਲਜੀਤ ਦੇ ਨਾਲ ਗੁਰਕਿਰਪਾਲ ਸਿੰਘ।